ਸੁਣਨ ਦੇ ਵਿੱਚ ਆਇਆ ਕਿ ਇਹ ਕਨਫਰਮ ਹੋ ਗਿਆ ਕਿ ਦੋਨੋਂ ਪਰਿਵਾਰਾਂ ਨੇ ਆਪਸ ਦੇ ਵਿੱਚ ਕੰਪਰੋਮਾਈਜ਼ ਕਰ ਲਏ ਤੇ ਕੁੜੀ ਕਹਿੰਦੀ ਮੈਂ ਹੁਣ ਕੋਈ ਕਾਨੂੰਨੀ ਕਾਰਵਾਈ ਨਹੀਂ ਕਰਾਉਣਾ ਚਾਹੁੰਦੀ ਤਾਂ ਇਹਦਾ ਮਤਲਬ ਅਸੀਂ ਸਾਰੇ ਮੂਰਖ ਸੀਗੇ ਪੰਜਾਬ ਦਾ ਹਰ ਉਹ ਇਨਸਾਨ ਮੂਰਖ ਸੀਗਾ ਜਿਹੜਾ ਤੁਹਾਡੇ ਹੱਕ ਦੇ ਵਿੱਚ ਆ ਕੇ ਖੜਾ ਕਿ ਕੁੜੀ ਦੇ ਨਾਲ ਗਲਤ ਹੋ ਗਿਆ ਬੱਚੀ ਦੇ ਨਾਲ ਗਲਤ ਹੋ ਗਿਆ ਸਾਨੂੰ ਸਟੈਂਡ ਲੈਣਾ ਚਾਹੀਦਾ ਤੁਸੀਂ ਕੰਪਰੋਮਾਈਜ਼ ਕਰਨ ਲੱਗੇ ਇੱਕ ਵਾਰ ਇਹ ਨਹੀਂ ਸੋਚਿਆ ਹੈਗਾ ਕਿ ਜੇਕਰ ਤੁਹਾਡੇ ਪਰਿਵਾਰਾਂ ਦਾ ਮਸਲਾ ਸੀ ਤੁਸੀਂ ਕੱਲੇ ਪਰਿਵਾਰ ਪਹਿਲਾਂ ਹੀ ਬੈਠ ਕੇ ਸੌਟ ਆਊਟ ਕਰ ਲੈਂਦੇ ਉਹਦੇ ਵਿੱਚ ਸਾਰਾ ਮੀਡੀਆ ਦਾ ਐਡਾ ਉਹ ਮਾਹੌਲ ਗਰਮਾਉਣ ਦੀ ਕੀ ਲੋੜ ਸੀਗੀ ਉਹਨੂੰ ਸੋਸ਼ਲ ਮੀਡੀਆ ਤੇ ਲਜਾਣ ਦੀ ਕੀ ਲੋੜ ਸੀਗੀ ਐਡੀ ਤਾਂ ਤੁਸੀਂ ਕਾਨੂੰਨੀ ਤਰੀਕੇ ਨਾਲ ਉਸ ਚੀਜ਼ ਨੂੰ ਮਤਲਬ ਕੱਲਾ ਚਲਾਉਂਦੇ ਜਿਹੜੇ ਤਰੀਕੇ ਨਾਲ ਚੱਲ ਰਿਹਾ ਸੀਗਾ ਤੇ ਸਾਡਾ ਸਾਰਿਆਂ ਦਾ ਸੋਸ਼ਲ ਮੀਡੀਆ ਦਾ ਐਡਾ ਸਪੋਰਟ ਲੈਣ ਦੀ ਦਾ ਇਲੈਕਟ੍ਰੋਨਿਕ মিডিਆ ਆਪਣੇ ਹੱਕ ਦੇ ਵਿੱਚ ਏਡੀ ਜਿਹੜੀ ਮਸ਼ੀਨਰੀ ਆ ਸਟੇਟ ਦੀ ਉਹਨੂੰ ਯੂਜ਼ ਕਰਨ ਦੀ ਕੀ ਲੋੜ ਪਈ ਸੀਗੀ ਮਤਲਬ ਸਿਰਫ ਇੱਕ ਐਫਆਈਆਰ ਕਰੋਂ ਤੱਕ ਸੀਗਾ ਕਿ ਐਫਆਈਆਰ ਹੋ ਗਈ ਉਸ ਤੋਂ ਬਾਅਦ ਵਿੱਚ ਫੈਮਿਲੀ ਦੂਜੀ ਆ ਕੇ ਕੰਪਰੋਮਾਈਜ਼ ਕਰ ਲੂਗੀ ਮੈਂ ਨਹੀਂ ਕਹਿੰਦੀ ਹੈਗੀ ਕਿ ਤੁਹਾਡਾ ਕੋਈ ਪੈਸੇ ਨੂੰ ਲੈ ਕੇ ਕੰਪਰੋਮਾਈਜ਼ ਹੋ ਗਿਆ ਹੋਊਗਾ ਜਾਂ ਵਾਟਐਵਰ ਜਿਹੜੀ ਵੀ ਚੀਜ਼ ਆ ਦੇਖੋ ਜਦੋਂ ਵੀ ਕੋਈ ਪਰਿਵਾਰਕ ਮਸਲੇ ਹੁੰਦੇ ਆ ਜਾਂ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਨੇ ਉਦੋਂ ਹੱਲ ਹਮੇਸ਼ਾ ਕੰਪਰੋਮਾਈਜ਼ ਨਾਲ ਹੀ ਨਿਕਲਦਾ ਹੈ देयर ਇਜ਼ ਨੋ ਡਾਊਟ ਮੈਟ੍ਰਿਮੋਨੀਅਲ ਡਿਸਪਿਊਟ ਹੁੰਦੇ ਪਰ ਫਿਰ ਉਹਨਾਂ ਦੇ ਵਿੱਚ ਤੁਸੀਂ ਮੀਡੀਆ ਦੀ ਜਾਂ ਸਾਡੇ ਵਰਗੇ ਲੋਕਾਂ ਦੀ سپورਟ ਨਾ ਨਾ ਲਓ ਸਾਡੇ ਵਰਗੇ ਲੋਕ ਤੁਹਾਡੇ ਹੱਕ ਦੇ ਵਿੱਚ ਆ ਕੇ ਡੱਟ ਡੱਟ ਕੇ ਬੋਲ ਰਹੇ ਆ ਕਿਸੇ ਦੀ ਵੀਡੀਓ ਲੀਕ ਕਰਨੀ ਇਹ ਕੋਈ ਛੋਟਾ ਜਿਹਾ ਕ੍ਰਾਈਮ ਨਹੀਂ ਹੈਗਾ ਦੇਖੋ ਤੁਹਾਡੇ ਨਾਲ ਪਰਸਨਲ ਤੁਹਾਡਾ ਦੋਨਾਂ ਦਾ ਜੋ ਰਿਲੇਸ਼ਨ ਸੀ ਜੋ ਕੁਝ ਵੀ ਹੋਇਆ ਅਸੀਂ ਉਹਦੇ ਤੇ ਕਮੈਂਟ ਨਹੀਂ ਕਰਦੇ ਹੈਗੇ ਪਰ ਕਿਸੇ ਦੀ ਵੀਡੀਓ ਵਾਇਰਲ ਕਰਕੇ ਉਦੋਂ ਬਾਅਦ ਵਿੱਚ ਚਾਹੇ ਉਹ ਤੁਹਾਡੀ ਵੀਡੀਓ ਵਾਇਰਲ ਹੋਈ ਆ ਕਿਨੇ ਵਾਇਰਲ ਕੀਤੀ ਆ ਘਟੋ ਘਟੋ ਉਸ ਚੀਜ਼ ਦਾ ਪਤਾ ਤਾਂ ਹੋਵੇ ਕੱਲ ਹੋਰਾਂ ਦੀ ਜ਼ਿੰਦਗੀ ਜਿਹੜੀ ਆ ਬਰਬਾਦ ਹੋਣ ਤੋਂ ਬਚ ਸਕੇ ਠੀਕੇ ਤੇ ਤੁਸੀਂ ਮਤਲਬ ਸਾਡੇ ਵਰਗਿਆਂ ਦਾ ਇੱਕ ਮਸ਼ੀਨਰੀ ਦਾ ਮੀਡੀਆ ਦਾ ਸਭ ਦਾ ਮਖੌਲ ਬਣਾ ਕੇ ਰੱਖ ਦਿੱਤਾ ਅਸੀਂ ਪਾਗਲ ਸੀਗੇ ਜਿਹੜੇ ਤੁਹਾਡੇ ਨਾਲ ਆ ਕੇ ਡਟੇ ਤੇ ਤੁਹਾਡੇ ਨਾਲ ਆ ਕੇ ਖੜੇ ਤੇ ਹੁਣ ਹੁਣ ਦੋਨੋਂ ਪਰਿਵਾਰ ਇਕੱਠੇ ਬੈਠ ਕੇ ਬੋਲ ਰਹੇ ਆ ਜੇ ਤੁਸੀਂ ਸਾਡਾ ਭਲਾ ਚਾਹੁੰਦੇ ਹੋ ਤਾਂ ਆ ਮਤਲਬ ਤੁਸੀਂ ਕੁਝ ਵੀ ਨਾ ਬੋਲਿਓ ਜੀ ਤੁਸੀਂ ਵੀਡੀਓ ਸੇ ਡਿਲੀਟ ਕਰ ਦੋ ਤੁਸੀਂ ਸਾਡੇ ਹੱਕ ਚ ਜੋ ਬੋਲਿਓ ਡਿਲੀਟ ਕਰ ਦੋ ਜਾਂ ਵਾਟ ਐਵਰ ਅਸੀਂ ਕਿਵੇਂ ਡਿਲੀਟ ਕਰਦੀਏ ਬਈ ਅਸੀਂ ਪਾਗਲ ਸੀ ਕਿ ਅਸੀਂ ਦੇਖਿਆ ਤੁਹਾਡੇ ਨਾਲ ਇੱਕ ਕੁੜੀ ਨਾਲ ਗਲਤ ਹੋਇਆ ਕੱਲ ਹੋਰ ਕੁੜੀਆਂ ਨੂੰ ਵਿਚਾਰੀਆਂ ਨੂੰ ਕੀ ਜਿਹੜੀਆਂ ਦੇ ਹੱਕ ਦੇ ਵਿੱਚ ਕੋਈ ਖੜਦਾ ਨਹੀਂਗਾ ਜਿਹੜੀਆਂ ਕੁੜੀਆਂ ਦੇ ਨਾਲ ਲਿਟਰਲੀ ਗਲਤ ਹੁੰਦਾ ਜਿਹੜੀਆਂ ਲਿਟਰਲੀ ਅਨਹਰਟ ਵਿਕਟਮਸ ਹੁੰਦੀਆਂ ਨੇ ਜੋ ਕੁੜੀਆਂ ਦੇ ਨਾਲ ਕੋਈ ਇੱਕ ਗਰੀਬ ਮਾਤੜ ਕੁੜੀ ਦੇ ਨਾਲ ਕੱਲੂ ਤਾਂ ਜਿਹੜੀ ਮੈਂ ਇਹੀ ਗੱਲ ਕਹੂੰਗੀ ਮੈਂ ਮੈਨੂੰ ਸਮਝ ਨਹੀਂ ਆ ਰਹੀ ਮੈਂ ਕੀ ਬੋਲ ਰਹੀ ਆ ਕੱਲੂ ਕੋਈ ਕੋਈ ਅਮੀਰ ਜਾਦਾ ਕਿਸੇ ਇੱਕ ਗਰੀਬ ਘਰ ਦੀ ਕੁੜੀ ਨੂੰ ਗੱਲਾਂ ਦੇ ਵਿੱਚ ਫਸਾ ਕੇ ਉਹਦੀ ਵੀਡੀਓ ਬਣਾ ਕੇ ਵਾਇਰਲ ਕਰ ਦਿੰਦਾ ਆ ਉਹਨੂੰ ਤਾਂ ਡਰ ਨਹੀਂ ਰਹਿਣਾ ਹੈਗਾ ਕਿ ਕੱਲੂ ਕੁਝ ਨਹੀਂ ਹੁੰਦਾ ਮੈਂ ਪੈਸੇ ਸਿੱਟੂਗਾ ਤੇ ਕੰਪਰੋਮਾਈਜ਼ ਹੋਗਾ ਮੈਨੂੰ ਨਹੀਂ ਪਤਾ ਤੁਹਾਡਾ ਕੰਪਰੋਮਾਈਜ਼ ਕਿਵੇਂ ਹੋਇਆ ਤੇ ਜੇ ਤੁਹਾਡੀ ਆਪਸ ਦੇ ਵਿੱਚ ਰਿਜ਼ੋਲਵ ਹੋ ਹੀ ਸਕਦੀ ਸੀਗੀ ਤੁਹਾਨੂੰ ਇਸ ਚੀਜ਼ ਨੂੰ ਮੀਡੀਆ ਦੇ ਵਿੱਚ ਲਿਆਉਣ ਦੀ ਕੀ ਲੋੜ ਸੀ ਤੁਸੀਂ ਪਹਿਲਾਂ ਹੀ ਉਹਨੂੰ ਉਸ ਤਰੀਕੇ ਨਾਲ ਰਿਜ਼ੋਲਵ ਕਰਦੇ ਕੱਲੋ ਕਿਸੇ ਨੇ ਕਿਸੇ ਦੇ ਨਾਲ ਲਿਟਰਲੀ ਸੱਚੀ ਮੁੱਚੇ ਨਜਾਇਜ਼ ਹੁੰਦੀ ਹੋਗੀ ਨਾ ਉਹਦੇ ਵੀ ਹੱਕ ਦੇ ਵਿੱਚ ਨਹੀਂ ਕੜਨਾ ਜਿਹੜੇ ਲੋਕਾਂ ਨੇ ਤੁਹਾਡੇ ਲਈ ਡਟ ਕੇ ਸਾਥ ਦਿੱਤਾ ਵਿਕਰਮ ਨੇ ਦਿੱਤਾ ਆਪਣੇ ਮਿੱਟੀ ਤੋਂ ਕੁਵਰ ਹੈਗੇ ਆ ਬਾਈ ਉਹਨਾਂ ਨੇ ਸਾਥ ਦਿੱਤਾ ਵਿਮਨ ਕਮਿਸ਼ਨ ਨੇ ਤੁਹਾਡਾ ਸਾਥ ਦਿੱਤਾ ਉਹ ਕੱਲੂ ਕੀ ਕਰਨਗੇ ਵੀ ਤੁਸੀਂ ਸਵਾਲ ਬਸ ਤੁਸੀਂ ਮਸਲਾ ਹੱਲ ਕਰਤਾ ਆ ਮੈਂ ਤਾਂ ਨਹੀਂ ਕਹਿੰਦੀ ਅਸੀਂ ਤਾਂ ਨਹੀਂ ਚੁੱਪ ਬੈਠਾਂਗੇ ਅਸੀਂ ਤਾਂ ਮਤਲਬ ਇਸ ਚੀਜ਼ ਦਾ ਰਿਜ਼ਲਟ ਚਾਹਾਂਗੇ ਵੀ ਪਤਾ ਲੱਗੇ ਵੀਡੀਓ ਜਿਹਨੇ ਵਾਇਰਲ ਕੀਤੀ ਉਹ ਸਾਹਮਣੇ ਆਵੇ ਕਿਨੇ ਵਾਇਰਲ ਕੀਤੀ ਆ ਵੀਡੀਓ ਤੇ ਫਿਰ ਚਾਹੀਓ ਗੁਰਮਨ ਨੇ ਕੀਤੀ ਹੋਵੇ ਚਾਹੀ ਪ੍ਰਭ ਨੇ ਕੀਤੀ ਹੋਵੇ ਚਾਹੀ ਕਿਸੇ ਚੌਥੇ ਬੰਦੇ ਨੇ ਕੀਤੀ ਹੋਵੇ ਜਿਸ ਵੀ ਬੰਦੇ ਨੇ ਵੀਡੀਓਜ਼ ਵਾਇਰਲ ਕੀਤੀਆਂ ਜੋ ਦੇਖੋ ਤੁਹਾਡੇ ਵਿੱਚ ਹੋਇਆ ਉਹ ਪਰਸਨਲ ਇਸ਼ੂ ਆ ਤੁਹਾਡਾ ਠੀਕ ਆ ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਤੁਹਾਡੇ ਨਾਲ ਨਸ਼ੇ ਦੀ ਹਾਲਤ ਦੇ ਵਿੱਚ ਦੋ ਬੰਦਿਆਂ ਨੇ ਰਿਲੇਸ਼ਨ ਬਣਾਇਆ ਤੁਸੀਂ ਉਹਨਾਂ ਦੋਨਾਂ ਬੰਦਿਆਂ ਨੂੰ ਛੱਡਤਾ ਕਿਵੇਂ ਛੱਡ ਸਕਦੇ ਹੋ ਤੁਸੀਂ ਕਿਸੇ ਨੂੰ ਤੁਹਾਡੇ ਨਾਲ ਜੇ ਕਿਸੇ ਨੇ ਤੁਹਾਡੇ ਨਾਲ ਇਹੋ ਜਿਹਾ ਹੀਨੀਅਸ ਕ੍ਰਾਈਮ ਕੀਤਾ ਤੁਸੀਂ ਉਸ ਬੰਦੇ ਨੂੰ ਛੱਡ ਵੀ ਕਿਵੇਂ ਸਕਦੇ ਹੋ ਕਿਵੇਂ ਬਖ ਸਕਦੇ ਹੋ ਜੇ ਹੱਦ ਤੱਕ ਮਸਲਾ ਤੁਹਾਡਾ ਤੇ ਇਕੱਲੇ ਪ੍ਰਭ ਦਾ ਹੋਵੇ ਜੇ ਠੀਕਾ ਇਟ ਇਜ਼ ਓਕੇ ਠੀਕ ਹੈ ਪਹਿਲਾਂ ਤੁਸੀਂ ਮਤਲਬ ਤੁਹਾਡਾ ਦੋਨਾਂ ਦਾ ਮਸਲਾ ਹੈ ਤੁਸੀਂ ਦੋਨੋਂ ਪਰਿਵਾਰ ਚ ਬੈਠ ਕੇ ਸੋਲਵ ਕਰ ਲੈਂਦੇ ਬਟ ਜਦੋਂ ਇੱਕ ਵਿੱਚ ਤੁਸੀਂ ਤੀਜੇ ਬੰਦੇ ਦੇ ਉੱਤੇ ਵੀ ਇਲਜ਼ਾਮ ਲਾਇਆ ਕਿ ਉਸ ਬੰਦੇ ਨੇ ਵੀ ਤੁਹਾਡੇ ਨਾਲ ਰਿਲੇਸ਼ਨ ਬਣਾਏ ਉਸ ਬੰਦੇ ਨੇ ਤੁਹਾਡੇ ਨਾਲ ਧੱਕਾ ਕੀਤਾ ਤਾਂ ਤੁਸੀਂ ਉਸ ਬੰਦੇ ਨੂੰ ਕਿਵੇਂ ਛੱਡ ਸਕਦੇ ਹੋ ਅੱਜ ਉਹਨੇ ਤੁਹਾਡੇ ਨਾਲ ਹੈ ਕਿਤਾ ਕੱਲੂ ਕਿਸੇ ਹੋਰ ਨਾਲ ਕਰੂਗਾ ਤੁਸੀਂ ਇਸ ਚੀਜ਼ ਨੂੰ ਤਾਂ ਦੇਖੋ ਨਾ ਅੱਜ ਤੁਹਾਡੀ ਜ਼ਿੰਦਗੀ ਬਚ ਗਈ ਹੈ ਜੇ ਇਸ ਬੰਦੇ ਨੇ ਗਲਤ ਕੀਤਾ ਕੱਲੂ ਕਿਸੇ ਹੋਰ ਦੀ ਜ਼ਿੰਦਗੀ ਬਰਬਾਦ ਕਰੂਗਾ ਜਾਂ ਫਿਰ ਤੁਹਾਡੇ ਆਪਣੇ ਵਿੱਚ ਹੀ ਕਾਣ ਸੀਗੇ ਜਾਂ ਫਿਰ ਵੀਡੀਓਜ਼ ਤੁਸੀਂ ਆਪ ਵਾਇਰਲ ਕੀਤੀਆਂ ਸੀਗੇ ਜਿਹਦੇ ਕਰਕੇ ਤੁਸੀਂ ਡਰ ਕੇ ਬੈਠ ਗਏ ਹੋ ਸੋ ਅਸੀਂ ਲੋਕ ਪਾਗਲ ਸੀਗੇ ਜਿਹੜੇ ਤੁਹਾਡੇ ਹੱਕ ਦੇ ਵਿੱਚ ਸਟੈਂਡ ਲੈ ਰਹੇ ਸੀਗੇ ਉਹ ਸਭ ਦਾ ਮਨ ਖਰਾਬ ਆ ਜਿਹੜੇ ਜਿਹੜੇ ਲੋਕ ਤੁਹਾਡੇ ਹੱਕ ਦੇ ਵਿੱਚ ਖੜੇ ਹੋਏ ਤੁਸੀਂ ਭਾਈ ਅਮਰਿਤਪਾਲ ਮਹਿਰੋ ਤੋਂ ਇਨਸਾਫ ਦੀ ਮੰਗ ਕੀਤੀ ਉਹਨਾਂ ਨੇ ਵੀ ਆ ਕੇ ਗੱਲ ਕੀਤੀ ਕਿ ਅਸੀਂ ਤੁਹਾਡੇ ਨਾਲ ਡਟ ਕੇ ਖੜੇ ਆਂ ਸਾਨੂੰ ਇੱਕ ਬੱਚੀ ਦੀ ਗੁਹਾਰ ਸਮਝ ਆਈਆ ਮਤਲਬ ਉਹ ਵੀ ਪਾਗਲ ਸੀ ਕਿ ਜਿਹੜੇ ਤੁਹਾਡੇ ਉਹ ਕੱਲੂ ਕਿਸੇ ਹੋਰ ਨੂੰ ਲੋੜਬੰਦ ਨੂੰ ਲੋ ਮਦਦ ਦੀ ਸੱਚੀ ਮੁੱਚੀ ਲੋੜੂਗੀ ਕਿ ਉਹ ਉਹਨਾਂ ਦੇ ਹੱਕ ਦੇ ਵਿੱਚ ਖੜੇ ਹੋਣਗੇ ਜਾਂ ਮੈਨੂੰ ਆ ਕੇ ਕੱਲੂ ਕੋਈ ਆ ਕੇ ਕਹੂਗਾ ਕਿ ਮੈਨੂੰ ਮਦਦ ਦੀ ਲੋੜ ਆ ਉਹ ਉਹ ਆ ਕੇ ਜਾ ਕੇ ਖੜਨਗੇ ਮੈਂ ਮੇਰੇ ਕੋਲ ਸੈਟਰਡੇ ਇਹ ਕੇਸ ਆਇਆ ਸੀਗਾ ਤੇ ਮੈਂ ਕਹ ਪਹਿਲੇ ਦਿਨੀ ਮੈਂ ਮੈਂ ਜਦੋਂ ਸਟੋਰੀ ਪੜ੍ਹੀ ਇਹ ਜਿਹੜੀ ਕੋਕ ਦੇ ਵਿੱਚ ਮਿਲਾ ਕੇ ਨਸ਼ਾ ਦੇ ਦਿੱਤਾ ਇਹ ਇਟ ਇਜ਼ ਜਸਟ ਅ ਨੋਰਮਲ ਸਟੋਰੀ ਜਿਹੜੀ ਹਰੇਕ ਜਿਹੜਾ ਵੀ ਫਾਲਸ ਰੇਪ ਕੇਸ ਲੱਗਦਾ ਹੈ ਉਹਦੇ ਵਿੱਚ ਇਹ ਗੱਲ ਬਣਾਈ ਜਾਂਦੀ ਆ ਮੈਂ ਪਹਿਲਾਂ ਹੀ ਉਹਨੂੰ ਕਿਹਾ ਕਿ ਤੁਹਾਡੀ ਸਟੋਰੀ ਮੈਨੂੰ ਫੈਬ੍ਰੀਕੇਟਡ ਲੱਗ ਰਹੀ ਆ ਬਟ ਜੇ ਜੋ ਤੁਹਾਡੇ ਨਾਲ ਰੀਅਲ ਹੋਇਆ ਮੈਨੂੰ ਟਰੂ ਦੱਸੋ ਮੇਰੇ ਕੋਲ ਵੀ ਚੈਟ ਪਈ ਆ ਐਂਡ मैडम ਤੁਸੀਂ ਚੈਟ ਡਿਲੀਟ ਨਹੀਂ ਕਰ ਸਕਦੇ ਬਿਕੋਜ਼ ਆਪਣੇ ਦੋਨਾਂ ਚ ਜੋ ਗੱਲ ਹੋਈ ਉਹ ਦੀ ਮੇਰੇ ਕੋਲ ਚੈਟ ਪਈ ਆ ਜੋ ਤੁਸੀਂ ਮੈਨੂੰ ਭੇਜਿਓ ਉਹ ਵੀ ਮੇਰੇ ਕੋਲ ਪਈ ਹੈ ਤੇ ਉਹ ਸਟੋਰੀ ਮੈਨੂੰ ਫੈਬ੍ਰੀਕੇਟਡ ਪਹਿਲਾਂ ਹੀ ਲੱਗ ਰਹੀ ਸੀਗੀ ਪਰ ਫਿਰ ਵੀ ਮੈਂ ਕਿ ਇੱਕ ਕੁੜੀ ਨਾਲ ਕਿਤੇ ਨਾ ਕਿਤੇ ਗਲਤ ਤਾਂ ਹੋਇਆ ਠੀਕ ਆ ਚਲੋ ਮੰਨ ਲਓ ਨਸ਼ੇ ਦੇ ਵਿੱਚ ਨਹੀਂ ਚਾਹੀ ਉਹਨੇ ਤੁਹਾਡੀ ਕੰਸੈਂਟ ਲੈ ਕਿ ਤੁਹਾਡੇ ਨਾਲ ਗਲਤ ਕੀਤਾ ਫਿਰ ਵੀਡੀਓ ਵਾਇਰਲ ਕੀਤੀ ਥਿਸ ਇਜ਼ ਐਬਸੋਲੂਟਲੀ ਰੋਂਗ ਤੁਹਾਡੀ ਸਾਰੀ ਦੁਨੀਆ ਨੂੰ ਕਿਹੋ ਜੀਆਂ ਤੁਹਾਡੀਆਂ ਜਿਹੜੀਆਂ ਵੀਡੀਓਜ਼ ਆ ਗਈਆਂ ਇਹ ਕੋਈ ਬੋਲ ਰਿਹਾ ਕਿ ਫੇਮ ਪਾਲਦੇ ਸੀ ਬਾਈ ਇਹਦੇ ਵਿੱਚ ਫੇਮ ਵਾਲੀ ਤਾਂ ਕਿਹੜੀ ਗੱਲ ਹੁੰਦੀ ਹੈ ਇਹ ਤਾਂ ਬਦਨਾਮੀ ਆ ਇਹ ਕੋਈ ਫੇਮ ਲਈ ਹੋਇਆ ਹੋਇਆ ਕੇਸ ਨਹੀਂ ਹੈਗਾ ਇਹ ਨਾ ਸਮਝੀ ਦੇ ਵਿੱਚ ਹੋਇਆ ਹੋਇਆ ਕੇਸ ਆ ਦੋਨੋਂ ਨਾ ਸਮਝ ਸੀਗੇ ਜਿਹੜੀਆਂ ਚੀਜ਼ਾਂ ਪਹਿਲਾਂ ਹੀ ਪਰਵਾਦ ਦੇ ਵਿੱਚ ਬੈਠ ਕੇ ਸੌਟ ਆਊਟ ਕਰਨੀਆਂ ਚਾਹੀਦੀਆਂ ਸੀ ਉਹਨੂੰ ਪਹਿਲਾਂ ਤੁਸੀਂ ਮੀਡੀਆ 'ਚ ਲੈ ਕੇ ਆਏ ਠੀਕ ਆ ਮੀਡੀਆ ਦਾ ਪ੍ਰੈਸ਼ਰ ਬਣਾ ਕੇ ਤੁਸੀਂ ਐਫਆਈਆਰ ਕੀਤੀ ਪੂਰਾ ਐਸਐਸਪੀ ਇੱਕ ਐਸਐਸਪੀ ਨੂੰ ਆ ਕੇ ਪ੍ਰੈਸ ਕਾਨਫਰੈਂਸ ਕਰਨੀ ਪੈਗੀ ਤੁਹਾਡੇ ਚੱਕਰ ਦੇ ਵਿੱਚ ਤੇ ਹੁਣ ਤੁਸੀਂ ਆਰਾਮ ਨਾਲ ਦੋ ਪਰਿਵਾਰਾਂ ਨੇ ਆ ਕੇ ਕਹਿਤਾ ਤੁਸੀਂ ਸਾਡਾ ਭਲਾ ਚਾਹੁੰਦੇ ਹੋ ਤੇ ਜੋ ਵੀ ਸੋਸ਼ਲ ਮੀਡੀਆ ਤੇ ਹੈਗਾ ਡਿਲੀਟ ਕਰ ਦਿਓ ਐਵੇਂ ਕਿਵੇਂ ਡਿਲੀਟ ਕਰਤੀ ਬਈ ਤੁਸੀਂ ਮਖੌਲ ਬਣਾ ਰੱਖਿਆ ਹੈ ਤੁਸੀਂ ਕਿਸੇ ਦੀ ਜ਼ਿੰਦਗੀ ਦੇ ਨਾਲ ਮਤਲਬ ਤੁਸੀਂ ਇਹੋ ਜੀਆਂ ਚੀਜ਼ਾਂ ਸਾਡੇ ਤੁਸੀਂ ਇਮੋਸ਼ਨਸ ਨਾਲ ਖੇਡੋਗੇ ਅਸੀਂ ਤੁਹਾਡਾ ਤੁਹਾਡੇ ਹੱਕ ਦੇ ਵਿੱਚ ਖੜੇ ਹੋਵਾਂਗੇ ਤੇ ਤੁਸੀਂ ਮੁੱਕਰ ਜਾਓਗੇ ਤੇ ਕੱਲੋਂ ਇਹ ਦੱਸੋ ਕਿ ਕੱਲੋਂ ਕੋਈ ਕਿਸੇ ਲਿਟਰਲੀ ਜੋ ਵਿਕਟਮ ਹੋਊਗਾ ਉਹਦੇ ਹੱਕ ਦੇ ਵਿੱਚ ਖੜਨ ਤੋਂ ਪਹਿਲਾਂ ਸੋਚੋ ਅਸੀਂ ਕੱਲੋਂ ਕਿਸੇ ਤੇ ਕਿਵੇਂ ਭਰੋਸਾ ਕਰਾਂਗੇ ਕਿ ਜਿਹੜਾ ਸਾਡੇ ਤੋਂ ਮਦਦ ਮੰਗ ਰਿਹਾ ਉਹ ਸੱਚਾ ਆ ਕਿਵੇਂ ਭਰੋਸਾ ਕਰਾਂਗੇ ਕੱਲ ਨੂੰ ਕੋਈ ਲੋੜਵੰਦ ਵੀ ਸਾਡੇ ਕੋਲ ਇਹੋ ਜਿਹੇ ਕੇਸਿਸ ਕਰਕੇ ਜਦੋਂ ਕੋਈ ਲੋੜਵੰਦ ਵੀ ਆਉਂਦਾ ਮੇਰੇ ਵਰਗਾ ਉਹਨੂੰ ਸ਼ੱਕ ਦੀ ਨਿਗਾਹ ਨਾਲ ਦੇਖਦਾ ਆ ਮੇਰੇ ਵਰਗਾ ਪਹਿਲਾਂ ਦੇਖਦਾ ਆ ਕਿ ਵਾਕੀ ਸੱਚੀ ਆ ਕੋ ਝੂਠੀ ਆ ਅਸੀਂ ਮੋਸ਼ਨਲ ਹੋਗੇ ਤੁਹਾਡੇ ਹੱਕ ਦੇ ਵਿੱਚ ਇੰਟਰਵਿਊਸ ਦੇ ਰਹੇ ਆਂ ਅਸੀਂ ਤੁਹਾਡੇ ਹੱਕ ਦੇ ਵਿੱਚ ਬੋਲ ਰਹੇ ਆਂ ਅਸੀਂ ਤੁਹਾਡੇ ਹੱਕ ਦੇ ਵਿੱਚ ਪੁਲਿਸ ਵਾਲਿਆਂ ਨੂੰ ਫੋਨ ਕਰ ਰਹੇ ਆਂ ਅਸੀਂ ਤੁਹਾਡੇ ਹੱਕ ਦੇ ਵਿੱਚ ਔਮਨ ਕਮਿਸ਼ਨ ਨੂੰ ਬੋਲ ਰਹੇ ਆਂ ਕਿ ਕਾਰਵਾਈ ਕਰਾਈ ਜਾਵੇ ਔਮਨ ਕਮਿਸ਼ਨ ਤੁਹਾਡੇ ਲਈ ਸਟੈਂਡ ਲੈ ਲੈਂਦਾ ਆ ਤੇ ਹੁਣ ਤੁਸੀਂ ਕਹਿ ਦਿੰਦੇ ਮੈਂ ਕੋਈ ਕਾਰਵਾਈ ਨਹੀਂ ਕਰਾਉਣਾ ਚਾਹੁੰਦੀ ਫਿਰ ਤਾਂ ਸ਼ੱਕ ਤੁਹਾਡੇ ਤੇ ਜਾਏਗਾ ਵੀ ਜਾਂ ਤਾਂ ਤੁਹਾਡੇ ਵਿੱਚ ਕੋਈ ਕਾਹਨ ਆ ਤੇ ਜਾਂ ਫਿਰ ਵੀਡੀਓ ਤੁਹਾਡੇ ਵੱਲੋਂ ਵਾਇਰਲ ਕੀਤੀਆਂ ਗਈਆਂ ਹੁਣ ਕੱਲੋਂ ਕੋਈ ਕਿਸੇ ਦੇ ਉੱਤੇ ਕਿਵੇਂ ਯਕੀਨ ਕਰੂਗਾ ਮੈਂ ਮੰਨ ਲਿਆ ਵੀ ਹੋ ਸਕਦਾ ਕਿ ਤੁਹਾਡੀ ਕੋਈ ਮਜਬੂਰੀ ਰਹਿ ਗਈ ਹੋਵੇ ਤੁਸੀਂ ਡਰ ਕੇ ਕਰ ਲਿਆ ਹੋਵੇ ਪਰ ਡਰਨ ਵਾਲੀ ਤਾਂ ਕੋਈ ਗੱਲ ਨਹੀਂ ਨਾ ਰਹਿ ਗਈ ਸੀਗੀ ਜਾਂ ਤੁਹਾਡੇ ਨਾਲ ਸਾਰੇ ਲੋਕ ਖੜੇ ਹੋਗੇ ਸੀਗੇ ਸੋ ਬਹੁਤ ਅਨਫੋਰਚੂਨੇਟ ਆ ਸੋ ਮੈਂ ਇਸ ਚੀਜ਼ ਦੀ ਪੂਰੇ ਕਰੜੇ ਸ਼ਬਦਾਂ ਦੇ ਵਿੱਚ ਨਿੰਦਾ ਕਰਦੀ ਆ ਕੱਲੋਂ ਸਾਨੂੰ ਕਿਸੇ ਤੇ ਕੀ ਭਰੋਸਾ ਰਹੂਗਾ ਕੋਈ ਹੋਰ ਲੋੜਬੰਦ ਸਾਡੇ ਕੋਲ ਮਦਦ ਮੰਗਣ ਆਊਗਾ ਅਸੀਂ ਕਿਸੇ ਦੀ ਕੀ ਮਦਦ ਕਰਾਂਗੇ ਜਦੋਂ ਤੁਹਾਡੇ ਵਰਗੇ ਆ ਕੇ ਆਪਣੇ ਆਪ ਹੀ ਪਹਿਲਾਂ ਤੁਸੀਂ ਪਬਲਿਕ ਦੀ ਹੈਲਪ ਲੈ ਕੇ ਪਰਚਾ ਦਰਜ ਕਰਾਉਣੇ ਉਦੋਂ ਬਾਅਦ ਤੁਸੀਂ ਚੁੱਪਚੀਤੇ ਕੰਪਰੋਮਾਈਜ਼ ਕਰ ਲੈਣੇ ਕਮਾਲ ਦੀ ਗੱਲ ਆ ਮਤਲਬ ਕਮਾਲ ਦੀ ਗੱਲ ਸੋ ਆਮ ਵੈਰੀ ਡਿਸਪਾਇੰਟਡ ਹਾਰੋ ਬੰਦਾ ਡਿਸਪਾਇੰਟਡ ਆ ਜਿਨ੍ਹਾਂ ਨੇ ਤੁਹਾਡੇ ਲਈ ਸਟੈਂਡ ਲਿਆ ਲੋਕ ਤੁਹਾਡੇ ਲਈ ਡੱਟ-ਡੱਟ ਕੇ ਖੜ੍ਹ ਰਹੇ ਸੀਗੇ ਤੇ ਤੁਸੀਂ ਉਹਨਾਂ ਬੰਦਿਆਂ ਨੂੰ ਮਾਫ਼ ਕਰਤਾ ਜਿਨ੍ਹਾਂ ਨੇ ਤੁਹਾਡੀਆਂ ਵੀਡੀਓਜ਼ ਵਾਇਰਲ ਕੀਤੀਆਂ ਚਾਹੇ ਤੁਹਾਡੀਆਂ ਵੀਡੀਓਜ਼ ਮਰਜੀ ਦੀਆਂ ਹੀ ਹੋਣ ਫਿਰ ਵੀ ਅਸੀਂ ਤੁਹਾਨੂੰ ਜੱਜ ਨਹੀਂ ਕੀਤਾ ਕਿਉਂ ਕਿ ਸਾਨੂੰ ਜੱਜ ਕਰਨ ਦਾ ਹੱਕ ਨਹੀਂ ਹੈਗਾ ਉਹ ਤੁਹਾਡੀ ਆਪਣੀ ਉਹ ਗੱਲ ਆ ਕਿ ਕਿਸੇ ਨੇ ਤੁਹਾਡੀ ਵੀਡੀਓ ਵਾਇਰਲ ਕੀਤੀ ਉਹ ਰੋਂਗ ਆ ਕਿਸੇ ਨੇ ਤੁਹਾਡੀ ਕੰਸੈਂਟ ਧੋਖੇ ਨਾਲ ਲੋਕ ਟੈਗ ਕੀਤੀ ਉਹ ਰੋਂਗ ਆ ਕੱਲੂ ਅਸੀਂ ਕੀ ਕਿਸੇ ਤੇ ਭਰੋਸਾ ਕਰਾਂਗੇ ਕੱਲੂ ਹੁਣ ਮੇਰੇ ਕੋਲ ਕੋਈ ਵੀ ਕੁੜੀ ਆ ਕੇ ਆਪਣਾ ਕੇਸ ਦੱਸੂਗੀ ਮੈਂ ਤਾਂ ਨਹੀਂ ਕਿਸੇ ਤੇ ਯਕੀਨ ਕਰੂੰਗੀ ਮੈਂ ਤਾਂ ਪਹਿਲਾਂ ਹੀ ਜਿਹੜੀਆਂ ਅਡਲਟ ਜਿਹੜੀਆਂ ਕੁੜੀਆਂ ਸੀਗੀਆਂ ਨਾ ਜਿਹੜੀਆਂ 18 ਸਾਲ ਤੋਂ ਉੱਤੇ ਹੁੰਦੀਆਂ ਨੇ ਮੈਂ ਉਹਨਾਂ ਦੇ ਪਹਿਲਾਂ ਹੀ ਮਤਲਬ ਕੇਸਿਸ ਦੇ ਵਿੱਚ ਮੈਂ ਕਹਿੰਦੀ ਸੀ ਮੈਂ ਐਜ਼ ਆ ਵਕੀਲ ਹੈਲਪ ਕਰ ਦੂੰਗੀ ਬਟ ਮੈਂ ਐਜ਼ ਆ ਸੋਸ਼ਲ ਐਕਟੀਵਿਸਟ ਤੁਹਾਡੀ ਮਦਦ ਨਹੀਂ ਕਰੂੰਗੀ ਬਿਕੋਜ਼ ਕੋਈ ਵੀ ਅੱਜ ਦੇ ਟਾਈਮ ਦੇ ਵਿੱਚ ਨਾ ਕੋਈ ਵੀ ਨਾਰੀ ਅਪਲਾ ਨਹੀਂ ਹੈਗੀ ਫਿਰ ਇਹਨਾਂ ਚੀਜ਼ਾਂ ਕਰਕੇ ਇਹਨਾਂ ਚੀਜ਼ਾਂ ਦੇ ਕਰਕੇ ਹੀ ਕੀ ਹੁੰਦਾ ਆ ਕਿ ਜਿਹੜੇ ਕਈ ਰੇਪ ਦੇ ਜੋ ਵੀ ਸੈਕਸ਼ੂਅਲ ਅਸਾਲਟ ਦੇ ਜਿਹੜੇ ਅਕਿਊਜ਼ ਹੁੰਦੇ ਨੇ ਉਹ ਬਰੀ ਹੋ ਜਾਂਦੇ ਨੇ ਤੇ ਲੋਕ ਜਿਹੜੇ ਰੀਅਲ ਵਿਕਟਮ ਹੁੰਦੇ ਉਹਨਾਂ ਦੇ ਉੱਤੇ ਵੀ ਸ਼ੱਕ ਕਰਦੇ ਨੇ ਵੀ ਸ਼ਾਇਦ ਤਾਂ ਐਂ ਹੁੰਦਾ ਹੋਊਗਾ ਹੁਣ ਇੱਕ ਮੈਡਮ ਤੁਹਾਡੇ ਕੱਲਿਆਂ ਦੇ ਕੰਪਰੋਮਾਈਜ਼ ਕਰਨ ਦੇ ਨਾਲ ਤੁਸੀਂ ਪਤਾ ਨਹੀਂ ਕਿੰਨੇ ਹੋਰ ਕੁੜੀਆਂ ਜਿਹੜੀਆਂ ਇਨਸਾਫ ਦੀ ਗੁਹਾਰ ਲਾ ਰਹੀਆਂ ਸਿਗੀਆਂ ਉਹਨਾਂ ਉਹਨਾਂ ਦੇ ਉੱਤੇ ਕੀ ਬੀਤੂਗੀ ਮੈਂ ਤਾਂ ਲਿਟਰਲੀ ਕਹਿ ਰਹੀ ਹਾਂ ਕਿ ਤੁਹਾਡੇ ਦੋਨਾਂ ਪਰਿਵਾਰਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ ਕਿ ਤੁਸੀਂ ਸਾਰਿਆਂ ਨੂੰ ਤੁੰਗੂ ਬਣਾਇਆ ਤੇ ਤੇ ਪੰਜਾਬ ਦੇ ਵਿੱਚ ਐਡਾ ਮੁੱਦਾ ਚੱਲ ਰਿਹਾ ਸੀਗੇ ਤੇ ਬਾਈ ਬਹੁਤ ਸਣਾ ਕਿ ਮੁੱਦੇ ਹੋਰ ਬਹੁਤ ਨੇ ਬਿਲਕੁਲ ਵੀ ਨਹੀਂ ਹੋਰ ਬਹੁਤ ਮੁੱਦੇ ਨੇ ਪੰਜਾਬ ਦੇ ਵਿੱਚ ਹੜਾਂ ਦੀ ਸਿਚੁਏਸ਼ਨ ਬਣੀ ਹੋਈ ਐ ਸੀ ਉਹ ਸਾਰੀਆਂ ਚੀਜ਼ਾਂ ਛੱਡ ਕੇ ਤੁਹਾਡੇ ਹੱਕ ਦਾ ਜਿੱਤ ਨਹੀਂ ਹੋ। ਅਸੀਂ ਆਪਣਾ ਪੂਰਾ ਟਾਈਮ ਬਰਬਾਦ ਕਰਤਾ ਤੇ ਤੁਸੀਂ ਆਰਾਮ ਨਾਲ ਚੁੱਪਚੀ ਤੇ ਕੰਪਰੋਮਾਈਜ਼ ਕਰਕੇ ਬਿਨ। ਦੇਖੋ ਫਰਵੀ ਮਿਸਅੰਡਰਸਟੈਂਡਿੰਗ ਹੋਈ ਤੁਸੀਂ ਇੱਕ ਦੂਜੇ ਤੋਂ ਮਾਫੀ ਮੰਗ ਲਈ ਗੱਲ ਖਤਮ ਹੋ ਗਈ ਮੈਂ ਕਹਿੰਨੀ ਆ ਵੀ ਮੈਟ੍ਰੀਮੋਨੀਅਲ ਜਾਂ ਇਹੋ ਜਿਹੇ ਕੇਸਿਸ ਦੇ ਵਿੱਚ ਜਿੱਥੇ ਪਰਿਵਾਰ ਇਨਵੋਲਵ ਹੁੰਦੇ ਆ ਉਥੇ ਇਹੋ ਹੀ ਰਿਜ਼ਲਟ ਹੁੰਦਾ ਆ ਬਟ ਤੁਸੀਂ মিডিਆ ਇਨਵੋਲਵ ਕੀਤਾ ਜਾਂ ਤਾਂ ਤੁਸੀਂ মিডিਆ ਨਾ ਇਨਵੋਲਵ ਕਰਦੇ ਤੁਸੀਂ ਲੋਕ ਇਨਵੋਲਵ ਕੀਤੇ ਨੇ ਜਾਂ ਤਾਂ ਲੋਕਾਂ ਨੂੰ ਨਾ ਇਨਵੋਲਵ ਕੀਤਾ ਜਾਂਦਾ ਸੋ ਆਮ ਲਿਟਰਲੀ ਵੈਰੀ ਡਿਸਾਪointed ਐਂਡ ਹਾਰੋ ਬੰਦਾ ਡਿਸਾਪointed ਆ ਜਿਹੜੇ ਤੁਹਾਡੇ ਹੱਕ ਦੇ ਵਿੱਚ ਖੜਾ ਐਂਡ ਲਿਟਰਲੀ ਸ਼ੇਮ ਔਨ ਯੂ ਦੋਨੋ ਪਰਿਵਾਰਾਂ ਦੇ ਲਈ ਸ਼ੇਮ ਔਨ ਯੂ ਤੁਸੀਂ ਸਾਰਿਆਂ ਦਾ ਮਖੌਲ ਬਣਾ ਕੇ ਰੱਖਤਾ ਅਸੀਂ ਤੁਹਾਡਾ ਭਲਾ ਨਹੀਂ ਚਾਹੁੰਦੇ ਹੈਗੇ ਅਸੀਂ ਤਾਂ ਹਰ ਉਸ પીੜਤ ਦਾ ਭਲਾ ਚਾਹੁੰਦੇ ਆ ਜਿਹਦੇ ਨਾਲ ਗਲਤ ਹੁੰਦਾ ਹੈ ਤੇ ਅਸੀਂ ਉਹਨਾਂ ਦੇ ਕਰਕੇ ਹੀ ਸਟੈਂਡ ਲਿਆ ਸੀ ਕਿ ਕੱਲ ਨੂੰ ਕਿਸੇ ਦਿਨ ਨਾਲ ਨਾ ਇਨਸਾਫੀ ਨਾ ਹੋਵੇ ਅਸੀਂ ਇਸ ਲਈ ਸਟੈਂਡ ਲਿਆ ਸੀ ਕਿ ਅੱਜ ਇੱਕ ਮੁੰਡੇ ਨੇ ਅੱਜ ਇੱਕ ਕੁੜੀ ਦੀ ਵੀਡੀਓ ਹੈ ਕੱਲ ਨੂੰ ਕੋਈ ਵੀ ਕਿਸੇ ਦੀ ਵੀ ਵੀਡੀਓ ਵਾਇਰਲ ਕਰਕੇ ਕਹੂਗਾ ਕਿ ਪੈਸੇ ਨਾਲ ਸੈਟਿੰਗ ਹੋ ਜੂਗੀ ਜਾਂ ਡਰਾ ਧਮਕਾ ਕੇ ਸੈਟਿੰਗ ਹੋ ਜੂਗੀ ਸੋ ਥਿਸ ਇਜ਼ ਲਿਟਰਲੀ ਰੌਅ ਵੈਰੀ ਡਿਸਪਾਇੰਟਡ ਤੇ ਮੈਂ ਇਸ ਚੀਜ਼ ਦੀ ਕਲੜੇ ਸ਼ਬਦਾਂ ਦੇ ਵਿੱਚ ਨਿੰਦਾ ਕਰਦੀ ਹਾਂ